ਬੀਬੀ ਮਾਰਤੀ ਸਾਡੀ ਓਏ, ਓਏ ਮਾਰਤੀ, ਓਏ ਮਾਰਤੀ ਆ, ਚੂੜੇ ਪਾ ਕੇ ਆ ਕੇ ਭਾੜੇ ਦੇ ਭਾੜੇ ਦੇ। ਇੱਧਰ ਨੂੰ ਆ, ਇੱਧਰ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਜਬਰੀ ਜ਼ਮੀਨਾਂ ਤੇ ਜਬਰੀ ਕਬਜ਼ੇ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਉਹਨੂੰ ਮੈਂ ਕਹਿਣ ਡਿਆ, ਮੈਂ ਇਹਨੂੰ ਕਰਦੀ
ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਹਾਏ ਹਾਏ।
ਚਲੋ ਆਉਂਦੀ ਨਿਕਾਲ ਲੈਂਦਾ, ਕੋਈ ਗੱਲ ਨਹੀਂ, ਘੁਮਾ ਕੇ ਆਉਂਦੀ ਨਿਕਾਲ ਲੈਣੀ ਨੇ ਘੁਮਾ ਕੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ।
ਭਗਵੰਤ ਮਾਨਾ ਸ਼ਰਮ ਕਰ, ਨਹੀਂ ਹੁੰਦੀ ਤੇ ਡੁੱਬ ਕੇ ਮਰ। ਭਗਵੰਤ ਮਾਨਾ ਸ਼ਰਮ ਕਰ, ਨਹੀਂ ਹੁੰਦੀ ਤੇ ਡੁੱਬ ਕੇ ਮਰ। ਭਗਵੰਤ ਮਾਨਾ ਸ਼ਰਮ ਕਰ।
ਲਾਓ ਲਾਓ ਨਾਰੇ ਹੁੰਦੇ ਲਾਓ।
ਭਗਵੰਤਿਆ ਤੇਰੇ ਕੰਮ ਨਿਕੰਮੇ,
ਤੇਰੇ ਵਰਗਾ ਹੋਰ ਨਾ ਜੰਮੇ।
ਮੋਦੀ ਤੇਰੇ ਕੰਮ ਨਿਕੰਮੇ,
ਤੇਰੇ ਵਰਗਾ ਹੋਰ ਨਾ ਜੰਮੇ।
ਭਗਵੰਤ ਮਾਨ ਬੁੱਚੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤਿਆ ਤੇਰੇ ਕੰਮ ਨਿਕੰਮੇ,
ਤੇਰੇ ਵਰਗਾ ਹੋਰ ਨਾ ਜੰਮੇ।
ਮੋਦੀ ਤੇਰੇ ਕੰਮ ਨਿਕੰਮੇ,
ਤੇਰੇ ਵਰਗਾ ਹੋਰ ਨਾ ਜੰਮੇ।
ਭਗਵੰਤ ਮਾਨ ਤੇਰੇ ਕੰਮ ਨਿਕੰਮੇ,
ਤੇਰੇ ਵਰਗਾ ਹੋਰ ਨਾ ਜੰਮੇ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤਿਆ ਤੇਰੇ ਕੰਮ ਨਿਕੰਮੇ,
ਤੇਰੇ ਵਰਗਾ ਹੋਰ ਨਾ ਜੰਮੇ।
ਮੋਦੀ ਤੇਰੇ ਕੰਮ ਨਿਕੰਮੇ,
ਤੇਰੇ ਵਰਗਾ ਹੋਰ ਨਾ ਜੰਮੇ।
ਪੰਜਾਬ ਦੀ ਬੁੱਚੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਜ਼ਮੀਨਾਂ ਤੇ ਜਬਰੀ ਕਬਜ਼ੇ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਦੀਆਂ ਜ਼ਮੀਨਾਂ ਤੇ ਜਬਰੀ ਕਬਜ਼ੇ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ। ਪੰਜਾਬ ਦੀ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹਦਾ ਕਰੋ ਸਿਆਪਾ, ਹਾਏ ਹਾਏ, ਹਾਏ ਹਾਏ। ਹਾਏ। ਮਾਤਾਵਾਂ ਭੈਣਾਂ ਨੂੰ ਸੜਕਾਂ ਤੇ ਰੋਲਣ ਵਾਲੇ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕਾ, ਬੇੜਾ ਹੀ। ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਜੇਲ੍ਹਾਂ 'ਚ ਸੁੱਟਣ ਵਾਲਿਆ ਤੇਰਾ ਰਵੇ ਹੀ ਕੱਖ ਨਾ।
ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ, ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲਾਂ ਥਾਣੇ ਲੋਕਾਂ ਦੇ ਹੱਕਾਂ ਦੇ, ਕੀ ਕਰਨਗੇ ਜੇਲਾਂ ਥਾਣੇ ਲੋਕਾਂ ਦੇ ਹੱਕਾਂ ਦੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦੀ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁਜਰ ਕੌਰ ਦੀਆਂ ਵਾਰਸਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮਾਤਾਵਾਂ ਭੈਣਾਂ ਨੂੰ ਪੈਲੀਆਂ ਚ ਰੋਲਣ ਵਾਲਿਓ, ਤੇਰਾ ਰਵੇ ਹੀ ਕੱਖ ਨਾ, ਰਵੇ ਕੱਖ ਨਾ ਰਵੇ। ਸਾਡੀਆਂ ਮਾਤਾਵਾਂ ਭੈਣਾਂ ਨੂੰ ਵੱਢਾਂ ਚ ਰੋਲਣ ਵਾਲਿਆ, ਤੇਰਾ ਬੇੜਾ ਹੀ ਗਰਕਾ, ਬੇੜਾ ਹੀ ਗਰਕਾ, ਬੇੜਾ ਹੀ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀਆਂ ਜ਼ਮੀਨਾਂ ਤੇ ਜਬਰੀ ਕਬਜ਼ੇ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਦੀਆਂ ਜ਼ਮੀਨਾਂ ਤੇ ਜਬਰੀ ਕਬਜ਼ੇ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਦਾ ਮੋਦੀ ਪੰਜਾਬ ਦਾ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਦਾ ਮੋਦੀ ਪੰਜਾਬ ਦਾ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹਦਾ ਕਰੋ ਸਿਆਪਾ, ਹਾਏ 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 ਹਾਏ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਕਰੋ ਇੱਥੇ ਕਰਦੇ ਕਰ ਫਿਰ ਉੱਤਰੀ ਕਰਦੇ ਦੇ। ਹਾਂ।
ਪਿੰਡ ਧੁੰਦਾ ਤੋਂ ਸ਼ੁਰੂ ਹੋ ਕੇ ਤੇ ਸ਼ੇਖ ਪਤੇ ਜਾ ਕੇ ਜਿਹੜਾ ਵਾ ਤਰਨਤਾਰਨ ਜ਼ਿਲ੍ਹੇ ਤੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪ੍ਰਵੇਸ਼ ਕਰ ਜਾਣਾ ਵਾ। ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸਾਂ ਲੈ ਕੇ ਫਿਰੋਜ਼ਪੁਰ ਜ਼ਿਲ੍ਹੇ ਤੋਂ, ਅੰਮ੍ਰਿਤਸਰ ਜ਼ਿਲ੍ਹੇ ਤੋਂ, ਤਰਨਤਾਰਨ ਜ਼ਿਲ੍ਹੇ ਤੋਂ, ਜਲੰਧਰ, ਕਪੂਰਥਲਾ, ਸਾਰੇ ਜ਼ਿਲ੍ਹਿਆਂ ਤੋਂ ਭਾਰੀ ਪੁਲਿਸ ਫੋਰਸ ਲੈ ਕੇ ਤੇ ਜਿਹੜਾ ਅੱਜ ਤੜਕੇ ਦਾ ਚਾਰ ਵਜੇ ਦਾ ਪ੍ਰਸ਼ਾਸਨ ਜਿਹੜਾ ਵਾ ਉਹ ਕਬਜ਼ੇ ਕਰ ਰਿਹਾ ਵਾ। ਆਹ ਵੇਖੋ, ਵੱਡੀ ਤਾਦਾਦ ਦੇ ਵਿੱਚ ਆ ਜਿਹੜਾ ਕਬਜ਼ਾ। ਇਸ ਵਾਰ ਤਾਂ ਝੰਡੇਰ ਮਹਾਂਪੁਰਖਾਂ ਜਿਹੜਾ ਵਾ ਖੜੇ ਆ ਤੇ ਜਿੱਥੇ ਪ੍ਰਸ਼ਾਸਨ ਨੇ ਕਬਜ਼ਾ ਕੀਤਾ ਵਾ, ਉੱਥੇ ਹੁਣ ਕਿਸਾਨ ਇਸ ਵਕਤ ਜਿਹੜਾ ਉਹਦਾ ਕਬਜ਼ਾ ਕਰਦਾ ਹੈ। ਆ ਵੇਖੋ, ਜਿੱਥੇ ਜਿੱਥੇ ਪ੍ਰਸ਼ਾਸਨ ਭਾਰੀ ਪੁਲਿਸ ਫੋਰਸਾਂ ਲੈ ਕੇ ਕਬਜ਼ਾ ਕਰ ਰਿਹਾ ਵਾ, ਉੱਥੇ ਇਸ ਵਕਤ ਜਿਹੜਾ ਵਾ ਆਹ ਆਪਣੇ ਕਿਸਾਨ ਜਿਹੜੇ ਆ ਉਹ ਵੀ ਜਿਹੜਾ ਵਾ ਆਪਣੀ ਜ਼ਮੀਨ ਦਾ ਕਬਜ਼ਾ ਜਿਹੜਾ ਲੈ ਰਿਹਾ। ਇਹ ਜ਼ਮੀਨ ਜਿੱਥੇ ਅਸੀਂ ਖਲੋਤੇ ਆ, ਇੱਥੇ ਇੱਕ ਪੈਸਾ ਵੀ ਅਜੇ ਤੱਕ ਸਰਕਾਰ ਨੇ ਨਹੀਂ ਗਾ ਦਿੱਤਾ, ਨਾ ਕੋਈ ਕਿਸਾਨਾਂ ਨਾਲ ਕੋਈ ਕਮਿਟਮੈਂਟ ਕੀਤੀ ਆ। ਇੱਕ ਵੀ ਜਿਹੜਾ ਵਾ ਸਰਕਾਰ ਨੇ ਜਿਹੜੇ ਜੋ ਬਣਦੇ ਆ ਇਹਨਾਂ ਦੇ ਹੱਕ ਅਧਿਕਾਰ ਇੱਕ ਵੀ ਨਹੀਂ ਗਾ ਦਿੱਤਾ। ਇਸ ਕਰਕੇ ਅੱਜ ਧੱਕੇ ਦੇ ਨਾਲ ਬਗੈਰ ਪੈਸੇ ਦਿੱਤੇ ਹੋਏ ਜ਼ਮੀਨਾਂ ਤੇ ਕਬਜ਼ਾ ਕੀਤਾ ਜਾ ਰਿਹਾ ਤੇ ਅੱਜ ਜਥੇਬੰਦੀ ਜਿਹੜੀ ਆ ਉਹ ਡਟ ਕੇ ਵਿਰੋਧ ਕਰ ਰਹੀ ਆ। ਕਿਸੇ ਕੀਮਤ ਤੇ ਜ਼ਮੀਨਾਂ ਤੇ ਕਬਜ਼ੇ ਇਸ ਤਰ੍ਹਾਂ ਨਹੀਂ ਕਰਨ ਦੇਵਾਂਗੇ, ਕਿਉਂਕਿ ਜੋ ਐਕਟ ਕਹਿੰਦਾ, ਐਕਟ ਦੇ ਮੁਤਾਬਕ ਜਿਹੜਾ ਵਾ ਉਹ ਜ਼ਮੀਨਾਂ ਜਿਹੜੀਆਂ ਦਿੱਤੀਆਂ ਆ, ਉਸ ਤਰ੍ਹਾਂ ਜ਼ਮੀਨ ਤੇ ਕਬਜ਼ਾ ਕਿਸੇ ਕੀਮਤ ਤੇ ਨਹੀਂ ਕਰਨ ਦੇਵਾਂਗੇ। ਆ ਜਿਹੜਾ ਕਬਜ਼ਾ ਵਾ ਕਿਸਾਨਾਂ ਨੇ ਫਿਰ ਦੁਬਾਰਾ ਜਿਹੜਾ ਆਪਣਾ ਲੈ ਲਿਆ ਵਾ। ਪ੍ਰਸ਼ਾਸਨ ਅੱਗੇ ਅੱਗੇ ਜਿਹੜਾ ਵਾ ਇਹ ਕਬਜ਼ਾ ਕਰ ਰਿਹਾ ਵਾ। ਮਕਈਆਂ ਵੀ ਵਾਹੀਆਂ, ਪਿੱਛੇ ਵਾਹੀਆਂ ਤੇ ਕੁਝ ਵੱਡੀ ਗਿਣਤੀ ਦੇ ਵਿੱਚ ਸਾਡੇ ਜਿਹੜੇ ਆ।
ਬੀਬੀਆਂ ਸਮੇਤ ਕਿਸਾਨ ਮਜ਼ਦੂਰ ਜਿਹੜੇ ਆ ਉਹ ਗ੍ਰਿਫਤਾਰ ਕਰਕੇ ਪਿੰਡ ਕੱਲੇ ਤੋਂ ਜਿਹੜਾ ਵਾ ਉਹਨਾਂ ਨੂੰ ਇਸ ਵਕਤ ਥਾਣਿਆਂ ਦੇ ਵਿੱਚ ਬੰਦ ਕੀਤਾ ਤੇ ਜਿਹੜਾ ਵਾ ਪ੍ਰਸ਼ਾਸਨ ਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਇਹ ਪੂਰਾ ਜਿਹੜਾ ਵਾ ਆਪਣਾ ਜਿਹੜਾ ਵਾ ਡੰਡੇ ਦੇ ਜ਼ੋਰ ਦੇ ਉੱਤੇ ਜਿਹੜਾ ਵਾ ਦਬਾ ਕੇ ਜਿਹੜਾ ਵਾ ਜ਼ਮੀਨਾਂ ਧੱਕੇ ਦੇ ਨਾਲ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਦਵਾ ਰਹੀ ਆ ਤੇ ਇਹ ਜਿਹੜਾ ਵਾ ਡਟ ਕੇ ਵਿਰੋਧ ਕਰ ਰਹੇ ਜੀ।
ਬਹਿ ਜਾਓ ਥੱਲੇ, ਬਹਿ ਜਾਓ ਥੱਲੇ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਉਹ ਥੱਲੇ ਬਹਿ ਜਾਓ, ਥੱਲੇ ਬਹਿ ਜਾਓ, ਥੱਲੇ ਬਹਿ ਜਾਓ, ਬਹਿ ਜਾਓ, ਥੱਲੇ ਬਹਿ ਜਾਓ, ਥੱਲੇ ਥੱਲੇ ਬਹਿ ਜਾਓ। ਥੱਲੇ ਬਹਿ ਜਾਓ, ਥੱਲੇ। ਬਹਿ ਜਾਓ, ਬਹਿ ਜਾਓ, ਥੱਲੇ ਬਹਿ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਸ ਟਾਈਮ ਖੜੇ ਆ ਜੀ ਪਿੰਡ ਚੀਮਾ ਖੁੱਡੀ, ਜ਼ਿਲ੍ਹਾ ਗੁਰਦਾਸਪੁਰ, ਜਿੱਥੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਉੱਤੇ ਜ਼ਮੀਨਾਂ ਜਿਹੜੀਆਂ ਐਕਵਾਇਰ ਕੀਤੀਆਂ ਜਾ ਰਹੀਆਂ, ਉਹ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਜਿਨ੍ਹਾਂ ਦਾ ਇੱਕ ਵੀ ਦਮੜਾ ਜਿਹੜਾ ਉਹ ਕਿਸਾਨਾਂ ਨੂੰ ਅਜੇ ਤੱਕ ਨਹੀਂ ਦਿੱਤਾ ਗਿਆ। ਸਾਡੀ ਉੱਚ ਪ੍ਰਸ਼ਾਸਨ ਦੇ ਨਾਲ ਬਾਰ-ਬਾਰ ਮੀਟਿੰਗ ਦੇ ਦੌਰ ਚੱਲਦੇ ਰਹੇ ਤੇ ਲਗਭਗ ਸਾਢੇ ਤਿੰਨ ਸਾਲ ਤੋਂ ਇਸ ਕੇਸ ਲਈ ਸਾਡੇ ਜ਼ਿਲ੍ਹੇ ਦੇ ਕੇਡਰ ਦੇ ਲੋਕ ਧਰਨਿਆਂ ਤੇ ਬੈਠੇ ਰਹੇ ਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਲਗਾਤਾਰ ਇਸ ਮਸਲੇ ਨੂੰ ਉਲਝਾ ਕੇ ਕੇਂਦਰ ਦੀ ਪਿੱਠ ਥਪਥਪਾਉਂਦੇ ਰਹੇ। ਪਿਛਲੇ ਲਗਭਗ ਦੋ ਮਹੀਨਿਆਂ ਦੇ ਵਿੱਚ ਸਤਾਰਾਂ ਰਾਊਂਡ ਦੀ ਮੀਟਿੰਗ ਜਿਹੜੀ ਆ ਉਹ ਸਾਡੀ ਹੋਈ ਆ, ਪਰ ਉਹ ਸਤਾਰਾਂ ਰਾਊਂਡ ਦੀ ਮੀਟਿੰਗ ਦੇ ਵਿੱਚੋਂ ਜਿਹੜਾ ਨਤੀਜਾ ਆਇਆ ਉਹ ਮੈਂ ਆਪਣੇ ਪ੍ਰੈਸ ਵਾਲੇ ਵੀਰ ਨੂੰ ਕਹੂੰਗਾ ਕਿ ਦਿਖਾ ਦਿੱਤਾ ਜਾਵੇ ਕਿ ਸਤਾਰਾਂ ਰਾਊਂਡ ਦੀ ਮੀਟਿੰਗ ਜਿਹਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਅਸੀਂ ਤੁਹਾਡੇ ਆ ਤੇ ਪੰਜਾਬ ਸਰਕਾਰ ਤੁਹਾਡੇ ਨਾਲ ਆ, ਇਹ ਤੁਹਾਡੀ ਆਪਣੀ ਸਰਕਾਰ ਆ, ਇਹ ਸਰਕਾਰ ਕਦੇ ਵੀ ਤੁਹਾਡੇ ਤੋਂ ਪਿਛਾਂਹ ਨਹੀਂ ਜਾਊਗੀ। ਜੋ ਸ਼ੰਭੂ ਤੇ ਖਨੌਰੀ ਦੇ ਵਿੱਚ ਕੀਤਾ, ਜੋ ਉੱਥੇ ਵਹਿਸ਼ੀਆਨਾ ਹਮਲਾ ਕੀਤਾ, ਜੋ ਸ਼ੰਭੂ ਤੇ ਖਨੌਰੀ ਤੇ ਕੀਤਾ, ਉਦਾਂ ਦਾ ਹੀ ਬਿਲਕੁਲ ਜਾਮ ਤਾਮ ਤੰਤਰ ਉਦੋਂ ਪਿੰਡ ਚੀਮਾ ਖੁੱਡੀ ਦੀ ਧਰਤੀ ਤੇ ਲਾ ਦਿੱਤਾ, ਜਦੋਂ ਬੜੇ ਉੱਚ ਅਧਿਕਾਰੀ ਵੱਲੋਂ ਇਹ ਭਰੋਸਾ ਦਵਾਇਆ ਜਾ ਰਿਹਾ ਕਿ ਤੁਹਾਡੀਆਂ ਪਟੀਸ਼ਨਾਂ ਦਰਜ ਕਰਦੇ ਪਏ। ਤੇ ਪਟੀਸ਼ਨਾਂ ਕਦੋਂ ਦਰਜ ਕਰਦੇ ਪਏ ਆ? ਜਦੋਂ ਖੇਤਾਂ ਦੇ ਵਿੱਚ ਮਜ਼ਦੂਰ ਬੈਠਾ ਆਪਣੀ ਪੈਲੀ ਬਚਾਉਣ ਦੇ ਲਈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਖੜੇ ਨੇ, ਐਂਬੂਲੈਂਸ ਖੜੀਆਂ ਨੇ, ਪਾਣੀ ਦੀਆਂ ਬੁਛਾੜਾਂ ਮਾਰਨ ਵਾਲੀਆਂ ਵਾਟਰ ਕੈਨਨ ਲਿਆ ਕੇ ਖੜੀਆਂ ਕੀਤੀਆਂ ਨੇ, ਧੂਏ ਵਾਲੇ ਬੰਬਾਂ ਦੇ ਪ੍ਰਬੰਧ ਕੀਤੇ ਹੋਏ ਨੇ। ਜਦੋਂ ਸਭ ਕੁਝ ਇੱਥੇ ਸਦਮਾ ਸਿਧਾਂਤ ਦੇ ਕੇ ਤੇ ਉਹਦੇ ਵਿੱਚੋਂ ਪਟੀਸ਼ਨਾਂ ਦਰਜ ਕਰਨ ਦੀ ਗੱਲ ਬਾਹਰ ਆਉਂਦੀ ਪਈ ਆ ਕਿ ਅਸੀਂ ਤੁਹਾਡੀ ਪਟੀਸ਼ਨ ਪਾਉਣ ਲੱਗੇ ਹਾਂ ਅੱਜ। ਇਸ ਸਮੇਂ ਦੇ ਵਿੱਚ ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਜਦੋਂ ਆਪਣੀ ਜ਼ਿੰਦਗੀ ਦਾ ਸਵਾਲ ਬਣ ਜਾਵੇ, ਜਦੋਂ ਜ਼ਿੰਦਗੀ ਤੇ ਮੌਤ ਦਾ ਸਵਾਲ ਬਣਿਆ ਹੋਵੇ, ਉਹਦੇ 'ਚ ਪਟੀਸ਼ਨ ਨਹੀਂ ਸੁੱਝਦੀ ਹੈਗੀ। ਇਹ ਸਾਰੇ ਦੇ ਸਾਰੇ ਜਿਹੜੇ ਨੇ, ਇਹ ਅੱਜ ਪਟੀਸ਼ਨ ਪਾਉਣ ਤੋਂ ਮੁਨਕਰ ਨੇ ਕਿ ਜਦੋਂ ਸਾਡੇ ਉੱਤੇ ਹਮਲਾ ਕਰਨ ਵਾਸਤੇ ਹਜ਼ਾਰਾਂ ਦੀ ਗਿਣਤੀ 'ਚ ਫੋਰਸ ਖੜੀ ਹੈ ਤੇ ਪਟੀਸ਼ਨ ਕਿਸ ਪਰਪਸ ਦੇ ਲਈ? ਅਸੀਂ ਹਮੇਸ਼ਾ ਪ੍ਰਸ਼ਾਸਨ ਦੇ ਨਾਲ, ਇਸ ਦੇਸ਼ ਦੀ ਸਰਕਾਰ ਦੇ ਨਾਲ ਕਦੇ ਦੇਸ਼ ਦੇ ਵਿਕਾਸ ਦੇ ਕੰਮ 'ਚ ਅੜਿੱਕਾ ਨਹੀਂ ਬਣੇ, ਪਰ ਸਰਕਾਰਾਂ ਕਾਰਪੋਰੇਟ ਘਰਾਣਿਆਂ ਦੀਆਂ ਪਿੱਠੂ ਬਣ ਕੇ ਕਿਸਾਨ ਮਜ਼ਦੂਰ ਨੂੰ ਦਰੜ ਕੇ ਉੱਤੋਂ ਦੀ ਲੰਘ ਕੇ ਜੇਕਰ ਦੇਸ਼ ਦਾ ਵਿਕਾਸ ਕਰਨਾ ਚਾਹੁੰਦੀਆਂ ਤੇ ਜਥੇਬੰਦੀ ਕਦੇ ਵੀ ਇੱਕ ਕਦਮ ਪਿਛਾਂਹ ਨਹੀਂ ਜਾਊਗੀ। ਅੱਜ ਜੋ ਵੀ ਐਲਾਨ ਆ ਪ੍ਰਸ਼ਾਸਨ ਦਾ, ਇਹਨਾਂ ਨੇ ਕੱਲ੍ਹ ਵੀ ਕੀਤਾ ਸੀ, ਵੱਡੇ ਪੱਧਰ ਤੇ ਕੱਲ੍ਹ ਇਹ ਐਲਾਨ ਹੋਇਆ ਸੀ ਕਿ ਅਸੀਂ ਇਸ ਚੀਜ਼ ਨੂੰ ਦਬਾਉਣਾ ਹੈ। ਕੱਲ੍ਹ ਕਾਲਾ ਬਾਲਾ ਦੇ ਵਿੱਚ ਸਾਡਾ ਇਕੱਠ ਰਿਹਾ, ਅੱਜ ਅਸੀਂ ਚੀਮਾ ਖੁੱਡੀ ਦੀ ਧਰਤੀ ਤੇ ਖੜੇ ਆ। ਪ੍ਰਸ਼ਾਸਨ ਆਪਣਾ ਫੈਸਲਾ ਕਰਕੇ ਆਇਆ, ਚਾਹੀਦਾ ਪ੍ਰਸ਼ਾਸਨ ਨੂੰ ਕਿ ਆਪਣਾ ਫੈਸਲਾ ਪੁਗਾਵੇ, ਉਹ ਪੂਰਾ ਕਰੇ। ਅਸੀਂ ਜ਼ਬਰ ਦਾ ਸਾਹਮਣਾ ਸਬਰ ਦੇ ਨਾਲ, ਪੂਰੀ ਹਿੰਮਤ ਦੇ ਨਾਲ ਕਰਾਂਗੇ। ਇਹ ਜ਼ਮੀਨਾਂ ਸਾਡੇ ਲਈ ਜ਼ਿੰਦਗੀ ਨੇ, ਇਹਨਾਂ ਤੋਂ ਬਿਨਾਂ ਸਾਡਾ ਜਿਊਣਾ ਜਿਹੜਾ ਉਹ ਕੋਈ ਬਹੁਤਾ ਮੁਨਾਸਿਬ ਨਹੀਂ ਰਹਿ ਜਾਂਦਾ। ਅਖੀਰਲੇ ਦਮ ਤੱਕ ਆਪਣੀ ਜ਼ਮੀਨ ਦੀ ਰਾਖੀ, ਆਪਣੇ ਹੱਕਾਂ ਦੀ ਰਾਖੀ, ਆਪਣੀਆਂ ਜ਼ਮੀਨਾਂ ਦੇ ਸਹੀ ਮੁੱਲ ਲੈਣ ਦੇ ਲਈ ਇਸੇ ਮੈਦਾਨ ਦੇ ਵਿੱਚ ਡਟੇ ਹਾਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸੂਬਾ ਕੋਰ ਕਮੇਟੀ ਦੀ ਮੀਟਿੰਗ ਸਾਡੇ ਦਫ਼ਤਰ ਚੱਬਾ ਵਿਖੇ ਚੱਲ ਰਹੀ ਆ, ਪਰ ਜੋ ਜਾਣਕਾਰੀ ਮਿਲ ਰਹੀ ਆ, ਜਿਵੇਂ ਅੱਜ ਪੰਜਾਬ ਸਰਕਾਰ ਨੇ ਪੁਲਸੀਆ ਜ਼ਬਰ ਜਿਹੜਾ ਵਾ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸਹਾਏ ਪਿੰਡ ਤੇ ਚੀਮਾ ਖੁੱਡੀ ਬਹੁਤ ਵੱਡੀ ਤਾਦਾਦ ਦੇ ਵਿੱਚ ਬਗੈਰ ਪੈਸੇ ਦਿੱਤਿਆਂ ਤੋਂ ਹੀ ਫੋਰਸਾਂ ਲਿਆ ਕੇ ਮੱਕੀਆਂ ਵਾਹਤੀਆਂ ਵਾ, ਲੋਕਾਂ ਦੀਆਂ ਤੂੜੀਆਂ ਨਹੀਂ ਬਣਨ ਦੇ ਰਹੇ ਔਰ ਲੋਕ ਕਿਸਾਨਾਂ ਦੀ ਚੁੱਕਾ ਚੁਕਾਈ ਹੋ ਰਹੀ ਆ। ਇਸੇ ਤਰ੍ਹਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਝੰਡੇਰ ਮਹਾਂਪੁਰਖਾਂ ਤੇ ਸੂਬਾ ਵੜਿੰਗ ਸੂਬਾ ਸਿੰਘ, ਉਹਦੇ ਵਿੱਚੋਂ ਔਰਤਾਂ ਵੀ ਗ੍ਰਿਫਤਾਰ ਕਰ ਲਈਆਂ ਵਾ ਤੇ ਮੱਕੀ ਦੀ ਖੜੀ ਫਸਲ ਜਿਹੜੀ ਗੰਢ ਚੀਰ ਰਹੀ ਸੀ ਉਹਨੂੰ ਤਬਾਹ ਕਰ ਦਿੱਤਾ ਵਾ। ਅਸੀਂ ਕਹਿੰਦੇ ਆ ਪੰਜਾਬ ਸਰਕਾਰ ਨੂੰ ਇਹ ਖਮਿਆਜਾ ਭੁਗਤਣਾ ਪਊਗਾ। ਇਹਦੇ ਤੇ ਬਹਿ ਕੇ ਗੱਲ ਕਰਕੇ ਜਿਹੜੇ ਵੀ ਮਤਲਬ ਕਿਸਾਨ ਪੀੜਤ ਵਾ ਉਹਨਾਂ ਨੂੰ ਨਿਆਂ ਦਿੱਤਾ ਜਾਵੇ, ਉਹਨਾਂ ਦੇ ਪਹਿਲਾਂ ਪੈਸੇ ਪਾਏ ਜਾਣ ਤੇ ਫਿਰ ਕਬਜ਼ੇ ਲਏ ਜਾਣ। ਇਸ ਤਰ੍ਹਾਂ ਲੀਕਾਂ ਮਾਰਿਆ ਜਿਹੜੀਆਂ ਉਹ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣੇ, ਇਹਦਾ ਖਮਿਆਜਾ ਪੰਜਾਬ ਸਰਕਾਰ ਨੂੰ ਭੁਗਤਣਾ ਪਊਗਾ। ਤੇ ਪੁਲਿਸ ਜ਼ਬਰ ਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਵੀ ਜਿਵੇਂ ਔਰਤਾਂ ਦੇ ਵੀ ਤਸ਼ੱਦਦ ਕਰ ਰਹੇ ਆ, ਇਹ ਠੀਕ ਨਹੀਂ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਦਫ਼ਤਰ ਤੋਂ ਬੋਲਦਾ। ਜਿਵੇਂ ਦੋ ਥਾਵਾਂ ਤੇ ਗੁਰਦਾਸਪੁਰ ਤੇ ਲਗਭਗ ਦੋ ਥਾਵਾਂ ਤੇ ਹੀ ਤਰਨਤਾਰਨ ਜਿਹੜੀ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਨਿਕਲ ਰਹੀਆਂ, ਜਿਹੜਾ ਕਾਰਪੋਰੇਟ ਦਾ ਵਿਕਾਸ ਆ, ਉਹਦੇ ਵਿੱਚ ਕਿਸਾਨਾਂ ਨੂੰ ਜ਼ਮੀਨਾਂ ਦੇ ਪੈਸੇ ਦਿੱਤੇ ਬਗੈਰ ਜਿਹੜੀ ਪੁਲਿਸ ਆ, ਜਾਣੀ ਕੇਂਦਰ ਦੇ ਇਸ਼ਾਰੇ ਤੇ ਭਗਵੰਤ ਮਾਨ ਸਰਕਾਰ ਜ਼ਬਰਦਸਤੀ ਕਬਜ਼ੇ ਕਰ ਰਹੀ ਆ।
ਔਰ ਕਿਸਾਨਾਂ ਦਾ ਨਾ ਤਾਂ ਪੱਖ ਸੁਣਿਆ ਜਾਂਦਾ, ਨਾ ਕਿਸਾਨਾਂ ਦੀ ਗੱਲ ਸੁਣੀ ਜਾ ਰਹੀ ਆ। ਔਰ ਇਹਦੋਂ ਪਹਿਲੋਂ ਗੁਰਦਾਸਪੁਰ ਦੇ ਵਿੱਚ ਵੀ ਬਹੁਤ ਮੀਟਿੰਗਾਂ ਹੋ ਚੁੱਕੀਆਂ, ਤਰਨਤਾਰਨ 'ਚ ਵੀ ਬਹੁਤ ਮੀਟਿੰਗਾਂ ਹੋਈਆਂ, ਜਿਸ 'ਚ ਡੀਸੀ ਜਾਂ ਆਈਜੀ ਐਸਐਸਪੀ ਮੰਨ ਕੇ ਗਏ ਹੋਏ ਆ ਵੀ ਜਿੰਨੀ ਦੇਰ ਤੱਕ ਅਸੀਂ ਪੈਸੇ ਨਹੀਂ ਪਾਉਂਦੇ ਹੈਗੇ, ਓਨੀ ਦੇਰ ਤੱਕ ਜ਼ਮੀਨਾਂ ਦੇ ਕਬਜ਼ੇ ਲੈਣ ਨਹੀਂ ਆਵਾਂਗੇ। ਜੇ ਇਹ ਭਾਰਤਮਾਲਾ ਯੋਜਨਾ ਵਾਲੀ ਪਾਲਿਸੀ ਕਿਸਾਨਾਂ ਨੂੰ ਕੁੱਟ ਕੇ, ਮਜ਼ਦੂਰਾਂ ਨੂੰ ਕੁੱਟ ਕੇ ਲਾਗੂ ਕਰ ਕਰ ਸਕਦੇ ਆ, ਤੇ ਕੱਲ ਨੂੰ ਖੇਤੀ ਮੰਡੀ ਵੀ ਇਸੇ ਤਰ੍ਹਾਂ ਹੀ ਕੁੱਟ ਕੇ ਲਾਗੂ ਹੋ ਜਾਣੀ ਆ, ਤੇ ਕੱਲ ਨੂੰ ਕਿਸਾਨਾਂ ਮਜ਼ਦੂਰਾਂ ਦੀਆਂ ਜ਼ਮੀਨਾਂ ਵੀ ਐਂ ਖੋਣਗੇ। ਇਸ ਕਰਕੇ ਸਰਕਾਰ ਨੂੰ ਚੇਤਾਵਨੀ ਆ ਵੀ ਜੋ ਕੁਝ ਤੁਸੀਂ ਬੀਜ ਰਹੇ ਜੇ, ਇਹ ਵੱਢਣਾ ਪੈਣਾ। ਤੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੂਰੀ ਦੁਨੀਆ ਤੱਕ ਭਗਵੰਤ ਮਾਨ ਸਰਕਾਰ ਦਾ ਜ਼ਬਰ ਜਿਹੜਾ ਉਹ ਪਹੁੰਚਣਾ ਚਾਹੀਦਾ। ਧੰਨਵਾਦ।